ਹੈਲੋ ਹਰਮਨ।
ਹਾਂ ਭੂਆ।
ਮੈਂ ਤੇਰੀ ਭੂਆ ਬੋਲਦੀ ਸੀਗੀ।
ਸਤਿ ਸ੍ਰੀ ਅਕਾਲ ਭੂਆ, ਸਤਿ ਸ੍ਰੀ ਅਕਾਲ। ਕਿਵੇਂ ਭੂਆ?
ਭੂਆ ਦਾ ਨਾਂ ਆਖ ਮੈਨੂੰ, ਸਿਮਰ ਕਹਿ ਦਿਆ ਕਰ।
ਅੱਛਾ, ਹਾਂ ਸਿਮਰ, ਬੋਲੋ ਸਿਮਰ, ਦੱਸੋ।
ਹਾਏ ਹਾਏ, ਮੇਰੀ ਤਾਂ ਜਾਨ ਹੀ ਕੱਢ ਲਈ। ਪਰ ਮੇਰੇ ਤਾਂ ਹੋਰ ਪਾਸੋਂ ਵੀ ਜਾਨ ਨਿਕਲੀ ਵੀ ਹੈ।
ਅੱਛਾ, ਜਾਨ ਤਾਂ ਕਿਹੜੇ ਪਾਸੇ ਜਾਨ ਨਿਕਲ ਗਈ ਤੇਰੀ? ਹੂੰ।
ਹਰਮਨ, ਤੂੰ ਤਾਂ ਜਾ ਕੇ ਬਹਿ ਗਿਆ, ਕਿੰਨੇ ਦਿਨ ਹੋ ਗਏ, ਸੱਤ ਅੱਠ ਦਿਨ ਹੋ ਗਏ, ਤੂੰ ਆਇਆ ਨੀ ਨਾ ਪੁੱਠਾ। ਤੇ ਮੇਰੀ ਜਾਨ ਨਿਕਲੂਗੀ, ਹੋਰ ਕਿਵੇਂ ਨਿਕਲੂਗੀ?
ਅੱਛਾ, ਜੀ। ਅੱਛਾ, ਜੀ ਨਹੀਂ ਲੱਗਦਾ ਫਿਰ ਹਨਾ?
ਹੋਰ ਨਾ ਨਿਕਲੂਗੀ?
ਜੀ ਨਹੀਂ ਲੱਗਦਾ ਹੈ।
ਬਹੁਤ ਜ਼ਿਆਦਾ ਮੈਂ ਤੁਹਾਨੂੰ ਮਿਸ ਕਰੀ ਜਾਂਦੀ ਹੈਗੀ।
ਤੇ ਉਦੋਂ ਫਿਰ ਮੈਨੂੰ ਨਾ ਜਾਣ ਦਿੰਦੀ, ਉਦੋਂ ਤਾਂ ਕਹਿੰਦੀ ਸੀ, ਮੈਂ ਆਖਿਆ ਮੈਂ ਜਾਣਾ ਹੈ, ਤੇ ਤੂੰ ਵੀ ਵੇਖ ਲੈ ਕੀ ਕਹਿਤਾ ਮੈਨੂੰ ਕਿ ਜਾ ਜਾ ਆ, ਆਏ ਨਹੀਂ ਆਖਿਆ ਵੀ ਰੁਕ ਜਾ। ਹੁਣ ਗਲਤੀ ਤੇਰੀ ਹੈ, ਹੁਣ ਮੇਰੀ ਗਲਤੀ ਥੋੜੀ ਹੈ।
ਮੈਂ ਤਾਂ ਮੈਨੂੰ ਤਾਂ ਐਂ ਹੋਇਆ ਵੀ ਕਿਤੇ ਤੁਸੀਂ ਬੋਰ ਹੋ ਗਏ ਇੱਥੇ, ਥੋੜ੍ਹਾ ਜਿਹਾ ਹਵਾ ਪਾਣੀ ਬਦਲਣ ਵਾਸਤੇ ਕਹਿੰਦੇ ਹੋਗੇ ਤਾਂ ਕਰਕੇ। ਹੁਣ ਤੇਰੇ ਫੁੱਫੜ ਤਾਂ ਤੈਨੂੰ ਛੱਡ ਕੇ ਗਿਆ ਸੀ ਇੱਥੇ ਮੇਰੇ ਕੋਲੇ, ਵੀ ਕੋਈ ਬਾਜ਼ਾਰ ਦੇ ਕੰਮ ਤੋਂ ਸਿਮਰ ਔਖੀ ਨਾ ਹੋਵੇ, ਕੋਈ ਖੇਤੀਬਾੜੀ ਦਾ ਸਾਰਾ ਸਾਹਮਣਾ ਕਰਨਾ, ਸੀਰੀ ਪਾਲੀ ਹੈ ਨਾ,
ਲੈ ਹਵਾ ਪਾਣੀ। ਹਾਂ, ਫੁੱਫੜ ਤਾਂ ਛੱਡ ਗਏ। ਹੂੰ। ਤੇ ਨਾਲੇ ਆਏ ਆ ਨਾ ਫਿਰ ਤੇਰਾ ਜੀ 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 ਵੀ ਤਾਂ ਤੇਰਾ ਲੱਗਿਆ ਰਿਹਾ, ਫੁੱਫੜ ਦੀ ਕਮੀ ਵੀ ਤਾਂ ਨਹੀਂ ਮਹਿਸੂਸ ਹੋਣ ਦਿੱਤੀ ਤੈਨੂੰ, ਇਹ ਵੀ ਤਾਂ ਦੇਖ।
ਤਾਂ ਹੀ ਛੱਡ ਕੇ ਗਿਆ ਸੀ ਤੈਨੂੰ। ਉਹ ਤਾਂ ਤਾਂ ਹੀ ਤਾਂ ਤਾਂ ਹੀ ਤਾਂ ਜੀਣ ਲੱਗਿਆ, ਤਾਂ ਹੀ ਤਾਂ ਮੈਂ ਤੈਨੂੰ ਫੋਨ ਰੋਜ਼ ਡੇਲੀ ਕਰਦੀ ਹੈਗੀ। ਅੱਜ ਵੀ ਮੈਂ ਤੈਨੂੰ ਕਿਹਾ ਹੈਗਾ ਵੀ ਤੂੰ ਆ ਜਾ ਸਵੇਰੇ, ਤੈਨੂੰ ਆਉਣਾ ਪਊਗਾ।
ਮੈਂ ਤਾਂ ਆ ਜਾਊਂਗਾ, ਮੈਂ ਤਾਂ ਆ ਜਾਊਂਗਾ, ਫਿਰ ਉਹ ਮੌਕੇ ਤੇ ਉਹ ਨਾ ਹੋਵੇ ਨਾ ਵੀ ਬਹਾਨਾ ਮਾਰਦੇ, ਮੈਂ ਰੋਜ਼ ਇੱਥੇ ਬੈਠਾ ਜਾ ਕੇ ਤੇ ਉਹਨਾਂ ਕੋਲ ਪੈ ਜਾਨੀ, ਜਾ ਕੇ ਉਹਨਾਂ ਕੋਲੇ ਜਵਾਕੜੀਆਂ ਕੋਲੇ, ਉਹ ਔਖਾ ਲੱਗਦਾ ਨਾ ਕੰਮ ਬਾਅਦ ਚ, ਮੇਰੇ ਵਾਸਤੇ ਔਖਾ ਹੋ ਜਾਂਦਾ।
ਉਹ ਤਾਂ ਫਿਰ ਉਹ ਤਾਂ
ਮੈਂ ਤੇਰੇ ਤੇਰੇ ਮਾਰਾ ਤਾਂ ਆਇਆ ਮੈਂ।
ਉਹ ਤਾਂ ਆਪਣੇ ਜਿਹੜੇ ਚੋਰ ਜੇ ਕਹਿੰਦੇ ਸੀ ਨਾ ਗੁਰਦੁਆਰੇ, ਉਹ ਆਵਾਜ਼ ਦਿੱਤੀ ਸੀਗੀ ਵਾ ਪਾਟੀ ਨੇ ਵੀ ਚੋਰ ਆਏ ਫਿਰਦੇ, ਉਹ ਤੋਂ ਡਰਦੀਆਂ ਸੀਗੀਆਂ, ਤਾਂ ਕਰਕੇ ਮੈਂ ਦੋ ਦਿਨ ਪਈ ਸੀਗੀ।
ਅੱਛਾ। ਹਾਂ, ਮੈਂ ਤੇ ਬੜਾ ਪਤਾ, ਮੈਂ ਤਾਂ ਕਰਕੇ ਹੱਥ ਨਾਲ ਤਾਂ ਮੈਂ ਤਾਂ ਆਪਦਾ ਨੱਥੂ ਰਾਮ ਸੰਘਾੜ ਲਿਆ ਪੂਰਾ, ਸੁੰਗੜ ਗਿਆ ਉਹ।
ਹੂੰ।
ਕੰਮ ਦਾ ਨਹੀਂ ਰਹਿਣਾ ਇਸ ਹਿਸਾਬ ਨਾਲ ਜੇ ਐਂ ਕਰੇਂਗੀ ਤਾਂ ਮੇਰੇ ਨਾਲ।
ਅੱਛਾ, ਤਾਂ ਹੀ ਗਿਆ ਸੀ ਕਿ?
ਹੋਰ ਮੈਂ ਕਿਹਾ ਮੇਰਾ ਐਂ ਤਾਂ ਮੈਂ ਕਿਉਂਕਿ ਤੈਨੂੰ ਦੇਖ ਕੇ, ਤੇਰਾ ਐਡਾ ਸੋਹਣੀ ਸੁਨੱਖੀ ਨੂੰ ਦੇਖ ਕੇ ਮੇਰਾ ਜੀਅ ਕਰਦਾ ਰਹਿੰਦਾ ਤੇ ਤੂੰ ਮੈਨੂੰ ਮੇਰੇ ਨਾਲ ਕਰਦੀ ਨਹੀਂ ਕੁਛ, ਫਿਰ ਉਹ ਗਲਤ ਹੋ ਜਾਂਦਾ ਨਾ ਕੰਮ।
ਅੱਛਾ ਅੱਛਾ, ਦਵਾਈ ਦਵੂਈ ਲੈਣ ਗਿਆ ਸੀ ਕਿ ਤੂੰ ਹਰਮਨ?
ਮੈਂ ਨੱਥੂ ਰਾਮ ਵਾਸਤੇ ਨਾ ਉਹ ਤੇਲ ਲੈਣ ਗਿਆ ਸੀ ਗਾਂਢੇ ਦਾ, ਵੈਸੇ ਮਿਲਦਾ ਬਰਨਾਲੇ।
ਅੱਛਾ, ਤੇ ਤੂੰ ਮੈਨੂੰ ਦੱਸ ਦਿੰਦਾ, ਮੈਂ ਤੇਰੇ ਨਾਲ ਚੱਲ ਵੜਦੀ, ਮੈਂ ਦਵਾ ਲਿਆਉਂਦੀ ਤੈਨੂੰ ਦਵਾਈ ਹਰਮਨ।
ਉਹ ਕਹਿੰਦਾ ਤੂੰ ਤਾਂ ਹੱਥ ਨਾਲ ਲਾ ਦੇ ਤਾਂ ਭਲੇ ਸਰ੍ਹੋਂ ਦਾ ਤੇਲ ਹੀ ਲਾ ਦੇ, ਉਹਦੇ ਨਾਲ ਹੀ ਆਕੜ ਆ ਜਾਣੀ ਸੀ ਨੱਥੂ ਰਾਮ।
ਉਹ ਤਾਂ ਮੈਂ ਕਰਦੀ ਹੁੰਦੀ ਹੈਗੀ, ਮੈਨੂੰ ਨੀ ਚਾਹੀਦਾ?
ਅੱਛਾ, ਚਾਹੀਦਾ ਤੈਨੂੰ ਚਾਹੀਦਾ ਤਾਂ ਵੀ ਆਕੜ ਕਰ ਲਾ, ਜੇ ਨਹੀਂ ਚਾਹੀਦਾ ਤਾਂ ਤੇਰੀ ਮਰਜ਼ੀ ਹੈ, ਫਿਰ ਹੋਰ ਤਾਂ ਕੀ ਕਹਿ ਸਕਦਾ ਮੈਂ। ਮੈਂ ਤਾਂ ਤੇਰੇ ਤੋਂ ਗੁੱਸੇ ਹੋ ਕੇ ਆਇਆ ਸੀਗਾ, ਮੈਂ ਤਿੰਨ ਦਿਨ ਇੰਤਜ਼ਾਰ ਕਰਦਾ ਰਿਹਾ ਉੱਥੇ ਕਮਰੇ 'ਚ ਬੈਠਾ, ਮੈਂ ਕਿਹਾ ਵੀ ਆਊਗੀ ਆਊਗੀ ਆਊਗੀ, ਜਾ ਕੇ ਉੱਥੇ ਕੁੜੀਆਂ ਕੋਲ ਜਾ ਕੇ ਪੈ ਗਈ। ਲੈ ਦੱਸ ਲਓ ਕਿ ਨਿਆਣੀਆਂ ਦੱਸ।
ਤੇ ਫਿਰ ਉਹ ਆਪਦੇ ਡੈਡੀ ਨੂੰ ਦੱਸਦੀ ਆ ਨਾ ਫੋਨ ਕਰਕੇ ਵੀ ਐਂ ਕਰਕੇ ਵੀ ਫਿਰ ਉਹ ਗਲਤ ਹੋ ਜਾਂਦਾ, ਫਿਰ ਮੈਨੂੰ ਲੜਦੇ ਹੈਗੇ ਉਹ। ਸਵੇਰੇ ਤੈਨੂੰ ਆਉਣਾ ਪਊਗਾ ਸੱਚ।
ਮੈਂ ਸਵੇਰੇ ਆ ਜਾਊਂਗਾ, ਮੈਂ ਆ ਜਾਊਂਗਾ ਬੋਲ, ਮੈਂ ਕੋਈ ਕੋਈ ਬਹਾਨੇ ਥੋੜ੍ਹੀ ਲਾਉਣੇ ਨੇ, ਦੱਸੋ ਕਮਾਲ ਹੈ। ਸਹੀ ਹੈ, ਮੈਂ ਐਵੇਂ ਕਰਦਾ ਸੀਗਾ, ਤਿਆਰ ਹੈ ਨੱਥੂ ਰਾਮ, ਮੈਂ ਤਾਂ ਗੁੱਸੇ 'ਚ ਆਇਆ ਸੀਗਾ। ਹੁਣ ਦੱਸੋ ਤੂੰ ਪੰਗਾ ਕੀ ਪਾਤਾ ਮੈਨੂੰ ਇਹ ਦੱਸ।
ਦਵਾਈ ਲੈਤੀ ਸੀਗੀ?
ਦਵਾਈ ਮੈਨੂੰ ਇੱਕ ਤਾਂ ਉਹ ਗੋ- ਗੋਲੀਆਂ ਜਿਹੀ ਦਿੱਤੀਆਂ ਦੋ ਖਾਣ ਵਾਲੀਆਂ, ਕਹਿੰਦੇ ਤੂੰ ਕਮਜ਼ੋ- ਕਮਜ਼ੋਰ ਕਰ ਲਈਆਂ ਹੱਥਾਂ ਨਾਲ ਕਰ ਕਰਕੇ।
ਹਾਂ।
ਮੈਂ ਕਿਹਾ ਲੈ ਹੁਣ ਮੈਨੂੰ ਗੁੱਸਾ ਵੀ ਆਪਣੇ ਆਪ ਤੇ ਆਵੇ, ਮੈਂ ਕਿਹਾ ਲੈ ਮੈਂ ਸਿਮਰ ਦੇ ਹੁੰਦੇ ਕਮਜ਼ੋਰ ਕਰੂੰਗਾ ਤਾਂ ਫਿਰ ਤਾਂ ਕੋਈ ਇਲਾਜ ਹੀ ਨਹੀਂ ਧਰਤੀ ਤੇ।
ਅੱਛਾ ਜੀ।
ਹੂੰ।
ਅੱਛਾ ਜੀ।
ਹੋਰ ਕੀ ਹੈ ਤਾਂ ਹੁਣ ਮੈਨੂੰ ਦੇਖ।
ਮੈਨੂੰ ਦੱਸਣਾ ਸੀ ਤੁਸੀਂ ਹਰਮਨ, ਮੈਂ ਤੁਹਾਡੇ ਨਾਲ ਚੱਲ ਵੜਦੀ ਹੈ ਜੀ, ਕੋਈ ਦਿੱਕਤ ਨਹੀਂ, ਕੋਈ ਪੈਸੇ ਟਕੇ ਦੀ ਕੋਈ ਦਿੱਕਤ ਨਹੀਂ ਆਪਣੇ, ਕੋਈ ਕਾਸੇ ਦੀ ਵੀ ਉਹ ਹੈ ਨਹੀਂ ਗੀ, ਹੈ ਨਾ, ਕੋਈ ਪਰਵਾਹ ਨਹੀਂ।
ਹਾਂ
ਤੁਸੀਂ ਇੱਦਾਂ ਨਹੀਂ ਕਰਨਾ ਸੀਗਾ, ਮੈਨੂੰ ਇੱਕ ਵਾਰ ਤੁਸੀਂ ਦੱਸ ਦਿੰਦੇ ਨਾ।
ਹਾਂ, ਹੁਣ ਮੈਨੂੰ ਇਹ ਦੱਸ ਵੀ ਤੂੰ ਇੱਕ ਕਹਿੰਦੀ ਸੀ ਪੰਗਾ ਪੈ ਗਿਆ, ਕੀ ਪੰਗਾ ਪੈ ਗਿਆ ਮੈਨੂੰ ਦੱਸ।
ਪੰਗਾ ਤਾਂ ਤੁਹਾਨੂੰ ਤੁਹਾਨੂੰ ਪਤਾ ਹੀ ਹੈਗਾ, ਮੈਂ ਦੱਸਿਆ ਤਾਂ ਸੀਗਾ ਕੱਲ੍ਹ ਵੀ ਮੈਂ ਕਿਹਾ ਸੀ ਵੀ ਪੰਗਾ ਪੈ ਗਿਆ, ਪਰਸੋਂ ਵੀ ਮੈਂ ਤੁਹਾਨੂੰ ਕਿਹਾ ਸੀ, ਪਰ ਮੈਂ ਹੁਣ ਤੁਸੀਂ ਆਉਂਗੇ ਫੇਰ ਹੀ ਦੱਸੂੰਗੀ, ਮੈਂ ਹੁਣ ਫੋਨ 'ਤੇ ਕੀ ਦੱਸਾਂ।
ਨਹੀਂ ਫੋਨ ਤੇ ਮੈਂ ਫੋਨ ਤੇ ਮਾੜਾ ਦੱਸ ਦੇ ਨਾ ਹੁਣ, ਮੈਨੂੰ ਵੀ ਟੈਨਸ਼ਨ ਪਾਤੀ ਵੀ ਕੀ ਇਹੋ ਜਿਹਾ ਪੰਗਾ ਕੀ ਪੈ ਗਿਆ, ਦੱਸ ਮੈਨੂੰ ਛੇਤੀ। ਮੇਰੇ ਕੋਲ ਕਿਤੇ ਬੈਠੇ ਹੈਗੇ ਫਿਰ ਮੈਂ ਪਾਸੇ ਹੁੰਦੇ।
ਕੱਲ੍ਹ ਤਾਂ ਤੁਸੀਂ ਰੋਟੀ ਖਾਈ ਜਾਂਦੇ ਸੀ ਜਦੋਂ ਫੋਨ ਲਾਇਆ, ਮੈਂ ਉਦੋਂ ਦੱਸਿਆ ਨਹੀਂ, ਮੈਂ ਕਿਹਾ ਨਹੀਂ ਵੀ ਐਵੇਂ ਟੈਨਸ਼ਨ 'ਚ ਹੋ ਜਾਣਗੇ।
ਹਾਂ ਫਿਰ ਮੰਮੀ ਹੋਰੀ ਕੋਲੇ ਹੁੰਦੇ ਆ ਨਾ। ਹਾਂ, ਮੰਮੀ ਹੁੰਦੀ ਆ, ਨਾਲੇ ਫਿਰ ਰੋਟੀ ਮੇਰੀ ਰੋਟੀ ਗਲ 'ਚ ਫਸ ਜਾਣੀ, ਟੈਨਸ਼ਨ ਹੋ ਜਾਂਦੀ, ਤੈਨੂੰ ਪਤਾ ਤਾਂ ਟੈਨਸ਼ਨ ਲੈ ਲੈ ਇਹ ਕਰਕੇ।
ਪਰਸੋਂ ਤੁਸੀਂ ਆਪਦੀ ਭੈਣ ਕੋਲੇ ਗਏ ਸੀ ਉੱਥੇ।
ਹਾਂ
ਹਾਂ, ਦੀਪ ਕੋਲੇ, ਤੇ ਉੱਥੇ ਮੈਂ ਕਿਹਾ ਨਹੀਂ ਰਿਸ਼ਤੇਦਾਰੀ 'ਚ ਗਏ ਵੀ ਮੈਂ ਹੁਣ ਕੀ ਦੱਸਾਂ।
ਹਾਂ।
ਤੇ ਹੁਣ ਮੈਂ ਹੁਣ ਤੈਨੂੰ ਫੋਨ 'ਤੇ ਕੀ ਦੱਸਾਂ, ਫਿਰ ਤੈਨੂੰ ਨੀਂਦ ਨਹੀਂ ਆਉਣੀ ਸਾਰੀ ਰਾਤ ਤੇ ਫਿਰ ਤੂੰ ਔਖਾ ਹੋ ਜਾਏਗਾ। ਹੈਂ।
ਚੱਲ ਤੂੰ ਫੋਨ ਤੇ ਨਾ ਦੱਸੀ, ਜਦ ਕੋਲੇ ਆ ਕੇ ਦੱਸ।
ਤੇ ਰਾਤ ਨੂੰ ਤਾਂ ਨਾ ਤੂੰ ਤੁਰ ਸਕਦਾ ਇੱਥੋਂ, ਤੇਰੇ ਘਰ ਦੇ ਫਿਰ ਕਹਿਣਗੇ ਵੀ ਇਸ ਵੇਲੇ ਕਿੱਥੇ ਵੀ ਐਵੇਂ ਕੀ ਸਿਮਰ ਨੂੰ ਕੀ ਗੱਲ
ਅੱਠ ਵੱਜ ਕੇ ਤਿੰਨ ਮਿੰਟ, ਅੱਠ ਵੱਜ ਕੇ ਤਿੰਨ ਮਿੰਟ ਹੋ ਗਏ, ਹੁਣ ਦੋ ਘੰਟਿਆਂ 'ਚ ਲੱਗਦੇ ਤੇ ਤੇ ਆਉਣ ਤੇ ਦਸ ਵੱਜ ਜਾਣਗੇ ਮੈਨੂੰ, ਤੇ ਮੋਟਰਸਾਈਕਲ ਹੈਗਾ ਮੇਰੇ ਕੋਲ, ਕਿਹੜਾ ਕੋਈ ਫੋਰਚੂਨਰ ਖੜੀ ਹੈ। ਹੁਣ ਦੱਸੋ ਕਿਵੇਂ ਹੈ? ਬੈਠ ਕੇ ਕਰੀਏ? ਹੁਣ ਮੈਨੂੰ ਉਹ ਨਾ ਹੋਵੇ ਮੈਨੂੰ ਪੁੱਠਾ ਆਉਣਾ ਪਵੇ ਇੱਥੇ ਆ ਕੇ, ਜਦੋਂ ਮੈਨੂੰ ਹੱਥ ਨਾਲ ਹੀ ਕਰਨਾ ਪਵੇ, ਮੈਨੂੰ ਹੁਣ ਮਜ਼ੇ ਦੇ ਦੀ ਪੂਰੇ, ਇਹੋ ਜਿਹਾ ਕੰਮ ਨਹੀਂ ਚੱਲਦਾ। ਹੂੰ।
ਹਾਂਜੀ।
ਮੈਂ ਕਿਹਾ ਹੁਣ ਮੈਨੂੰ ਹੱਥ ਨਾਲ ਨਾ ਹੱਥ ਨਾਲ ਨਾ ਕਰਨਾ ਪਵੇ ਮੈਨੂੰ, ਠੀਕ ਹੈ ਨਾ?
ਹਰਮਨ, ਹੁਣ ਤਾਂ ਮੈਨੂੰ ਲੱਗਦਾ ਤੁਹਾਨੂੰ ਉਹ ਰੱਖਣਾ ਹੀ ਪਊਗਾ ਮਹੀਨਾ।
ਕਿਉਂ, ਕੀ ਹੋ ਗਿਆ?
ਮੈਂ ਹੁਣ ਕੀ ਦੱਸਾਂ ਹਰਮਨ।
ਅੱਛਾ, ਉਹ ਠਹਿਰ ਤਾਂ ਨਹੀਂ ਗਿਆ ਕੰਮ ਕਿਤੇ?
ਤੇ ਹੋਰ ਉਹੀ ਤਾਂ ਹੋ ਗਿਆ ਨਾ। ਹੂੰ।
ਅੱਛਾ, ਮੈਂ ਚਲੋ ਟੈਨਸ਼ਨ ਵਾਲਾ ਕੰਮ ਹੀ ਕਰਤਾ ਤੇ ਫੁੱਫੜ ਤਾਂ ਘਰੋਂ ਕੱਢ ਦੂ ਤੈਨੂੰ।
ਫੁੱਫੜ ਤਾਂ ਕੱਢ ਦੂਗਾ, ਤੇ ਉਹ ਜਿਹੜੀ ਮੈਂ ਤਾਂ ਪ੍ਰੋਪਰਟੀ ਵਗੈਰਾ ਰਖਵਾਈ ਸੀਗੀ ਤੇ ਉਹ ਤਾਂ ਤੇਰੇ ਫੁੱਫੜ ਜਾਂਦੇ ਹੋਏ ਕਢਵਾ ਕਢਵਾ ਕੇ ਵਗ ਗਿਆ ਸੀਗਾ।
ਹਾਂ, ਉਹ ਖੁੱਲ੍ਹ ਗਈਆਂ ਪ੍ਰੋਪਰਟੀਆਂ। ਤੇ ਫੁੱਫੜ ਨੂੰ ਕਹਿਣਾ ਸੀ ਤਾਲਾ ਲਾ ਕੇ ਜਾਵੇ ਵੀ ਹੋਰ ਕਿਸੇ ਨੂੰ ਨਾ ਦੇਵੇ, ਤੇ ਫੁੱਫੜ ਦੀ ਗਲਤੀ ਹੈ।
ਤੇ ਉਹ ਦੋ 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 ਗੁੱਡੀਆਂ ਸੀ ਵੀ ਚਲੋ ਹੋ ਜੂਗਾ ਬੱਚੇ ਵਾਸਤੇ, ਮੁੰਡੇ ਵਾਸਤੇ, ਵੀ ਚੱਲ ਮੈਂ ਆਊਂਗਾ ਉਹਦੇ ਹਨਾ, ਕੋਈ ਦਵਾਈ ਦਵੂਈ ਲਵਾਂਗੇ ਮੁੰਡਾ।
ਹੂੰ। ਤੇ ਕੀ ਪਤਾ ਮੁੰਡਾ ਹੀ ਹੋ ਜੇ, ਕੀ ਪਤਾ ਮੁੰਡਾ ਹੀ ਹੋ ਜੇ ਹੁਣ ਤੇਰੀ ਉਹ ਖੁਆਇਸ਼ ਪੂਰੀ ਹੋ ਜੇ।
ਤੇ ਮੁੰਡਾ ਮੁੰਡਾ ਹੁਣ ਉਹ ਉਹਨੂੰ ਗਏ ਨੂੰ ਤਾਂ ਸਾਲ ਹੋ ਗਿਆ।
ਹਾਂ, ਇਹ ਪੰਗਾ ਹੈ। ਫਿਰ ਇਲਾਜ ਕਰੀਏ, ਮੈਂ ਨਾ ਸਵੇਰੇ ਆਉਂਦਾ ਤੇਰੇ ਇੱਥੇ।
ਤੇ ਚਾਰ ਪੰਜ ਮਹੀਨਿਆਂ ਨੂੰ ਆਊਗਾ।
ਹਾਂ, ਮੈਂ ਕਿੱਟ ਲਿਆ ਦੂੰਗਾ ਸਵੇਰੇ ਫਿਰ, ਕੋਈ ਨਹੀਂ, ਆਪਾਂ ਆਪਦਾ ਮਜ਼ਾ ਖਰਾਬ ਥੋੜ੍ਹੀ ਕਰਨਾ ਦੋਸਤ।
ਤੇ ਚਾਰ ਮਹੀਨਿਆਂ ਨੂੰ ਆਊਗਾ ਤੇ ਉਹ ਮੈਨੂੰ ਕਹੂਗਾ ਵੀ ਆਹ ਕੀ ਕੀਤਾ ਤੂੰ ਕਰ ਰੱਖਿਆ ਗਾ। ਹੂੰ।
ਚੱਲ ਫਿਰ ਐਂ ਆ ਨਾ, ਮੇਰੀ ਗੱਲ ਸੁਣ, ਮੈਂ ਲਿਆ ਦੂੰਗਾ ਸਵੇਰੇ ਕਿੱਟ,
ਨਹੀਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ, ਮੈਨੂੰ ਡਰ ਬਹੁਤ ਲੱਗਦਾ ਹੈਗਾ ਹਰਮਨ।
ਘਬਰਾਉਣ ਦੀ। ਕੋਈ ਨਹੀਂ, ਮੈਂ ਮੈਡੀਕਲ ਤੋਂ ਮੇਰਾ ਜਾਣਕਾਰ ਹੈ ਆਪਣੇ ਨਾਲ ਇੱਥੇ।
ਨਹੀਂ ਨਹੀਂ, ਮੈਂ ਮੈਂ ਨਹੀਂ, ਐਵੇਂ ਨਹੀਂ, ਪੂਰੇ ਐਡਵਾਈਜ਼ ਲੈ ਕੇ ਡਾਕਟਰ ਦੀ ਤੁਸੀਂ ਨਾਲ ਜਾਓਗੇ ਜਾਂ ਕਿਵੇਂ ਹੈ, ਇਸ ਸ਼ਹਿਰ ਜਾਣਾ ਹੈ ਜਾਂ ਅਗਲੇ ਸ਼ਹਿਰ ਜਾਣਾ ਹੈਗਾ।
ਚੱਲ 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 ਫਿਰ ਐਂ ਕਰ, ਚੱਲ ਮੈਂ ਜਾਊਂਗਾ।
ਹੂੰ।
ਐਂ ਕਰਦੇ ਹਾਂ, ਆਪਾਂ ਚੱਲਦੇ ਹਾਂ ਬੁਢਲਾਡੇ, ਬੁਢਲਾਡੇ ਚੱਲਦੇ ਹਾਂ, ਉੱਥੇ ਡਾਕਟਰ ਮੇਰਾ ਜਾਣਕਾਰ ਹੈ ਤੇ ਮੈਂ
ਉਹ ਤੋਂ ਬਾਅਦ ਮੈਨੂੰ ਦਵਾਈ ਵੀ ਕਸਾਵਟ ਦੀ ਵੀ ਦਵਾਉਣੀ ਪਊਗੀ। ਤੂੰ ਤਾਂ ਵਿੱਚ ਹੀ ਛੱਡਤਾ ਸਾਰਾ ਕੁਛ, ਵਿੱਚ ਹੀ ਕਰਤਾ।
ਹਾਂ।
ਹੈਂ।
ਹੂੰ, ਨਹੀਂ ਨਹੀਂ, ਮੈਂ ਤਾਂ ਤੈਨੂੰ ਤਾਂ
ਉਹ ਤਾਂ ਪਿਚਕਾਰੀਆਂ ਤੇ ਪਿਚਕਾਰੀਆਂ ਮਾਰੀ ਗਿਆ, ਪਿਚਕਾਰੀਆਂ ਤੇ ਪਿਚਕਾਰੀਆਂ ਮਾਰੀਆਂ ਮਾਰੀ ਗਿਆ।
ਹੁਣ ਜੋ ਸਵਾਦ ਆਊਗਾ ਹੁਣ ਪਿਚਕਾਰੀਆਂ ਤਾਂ ਵੱਜਣਗੀਆਂ ਹੀ।
ਤੇ ਸਵਾਦ ਮੈਨੂੰ ਤਾਂ ਤੂੰ ਪੱਟ ਤਾ ਸਵਾਦਾਂ ਨਾਲ।
ਹੂੰ।
ਮੈਨੂੰ ਤਾਂ ਹੁਣ ਕੁਛ ਹੋਰ ਦੀਂਦਾ ਹੀ ਨੀ ਗਾ।
ਚੰਗਾ ਫਿਰ, ਚੱਲ ਸਵੇਰੇ ਆਪਾਂ ਇਸ
ਹੁਣ ਤੇਰਾ ਫੁੱਫੜ ਮੈਨੂੰ ਕੀ ਆਖੂਗਾ, ਕਹੂਗਾ ਇੰਨੀ ਖੁੱਲੀ ਕਰਾਈ ਫਿਰਦੀ ਹੈ ਇਹ।
ਹਾਂ, ਖੁੱਲੀ ਤਾਂ ਕੋਈ ਨਹੀਂ, ਭੀੜੀ ਕਰਨ ਵਾਲੀ ਵੀ ਦਵਾਈ ਫਟਕੜੀ ਲਾ ਲਈ ਵਿੱਚ।
ਤੇ ਉਹੀ ਤਾਂ ਹੈ ਨਾ ਵੀ ਕੋਈ ਮਸਾਜ ਕਰੀਮ ਜਾਂ ਕੋਈ ਉਹ ਸੋਹਣੀ ਲਾਉਣੀ ਪਿਆ ਕਰੂਗੀ। ਤੇ ਮੈਂ ਨੇੜੇ ਨਹੀਂ ਲੱਗਣ ਦੇਣਾ ਛੇਤੀ ਕਿਤੇ।
ਮੈਂ ਹੀ ਲਾਉਂਗਾ ਬਸ। ਅੱਛਾ, ਤੂੰ ਤਾਂ ਕਮਾਲ ਕਰਦੀ ਨੇੜੇ ਦੇ, ਹੁਣ ਮੈਂ ਕਿਹਦੇ ਨੇੜੇ ਲੱਗਾਂ ਦੱਸ।
ਤੇ ਕਿਹੜੇ ਠੀਕ ਤਾਂ ਹੋਵੇ।
ਹੂੰ, ਚੱਲ ਫਿਰ ਐਂ ਕਰਦੇ ਹਾਂ, ਜ਼ਿਆਦਾ ਦੇਰ ਨਹੀਂ, ਆਪਾਂ ਸਵੇਰੇ ਮਿਲਦੇ ਹਾਂ ਤੇ ਸਵੇਰੇ ਤੇਰਾ ਟਰੀਟਮੈਂਟ ਸਾਰਾ ਕਰਵਾ ਦਿੰਦੇ ਹਾਂ, ਠੀਕ ਹੈ ਨਾ?
ਕਰਵਾਉਣਾ ਪਊਗਾ।
ਬਸ ਸਵੇਰੇ ਦਾ ਡਨ ਹੈ ਪੱਕਾ।
ਹਾਂ, ਛੇਤੀ ਆ ਜਾਓ ਤੁਸੀਂ।
ਓਕੇ ਓਕੇ, ਪੱਕਾ ਡਨ।
ਸੰਦੇਹਾ ਦੇਖਿਓ ਪੰਜ ਸਾਢੇ ਪੰਜ ਵਜੇ ਤੁਰ ਪਿਓ।
ਬਸ ਮੈਂ ਤੈਨੂੰ ਅੱਠ ਵਜੇ ਤੱਕ ਤਿਆਰ ਮਿਲੂੰਗਾ, ਠੀਕ ਹੈ?
ਤੇ ਕੋਈ ਪੈਸੇ ਟਕੇ ਦੀ ਲੋੜ ਹੈ ਰਸਤੇ 'ਚ ਜਾਂ ਕਿਵੇਂ, ਜਾਂ ਕੋਈ ਡਾਕਟਰ ਨੂੰ ਦੇਣਾ ਹੈਗਾ, ਉਹ ਵੀ ਮੈਨੂੰ ਦੱਸ ਦਿਓ, ਮੈਂ ਭੇਜ ਦਿਓ ਮੈਨੂੰ।
ਉਹ ਮੈਂ ਸਕੈਨਰ ਸਕੈਨਰ ਭੇਜ ਦੂੰਗਾ, ਕੋਈ ਉਹ ਨਹੀਂ, ਕੋਈ ਰਸਤੇ ਜ਼ਰੂਰਤ ਪਈ ਤਾਂ। ਬਾਕੀ ਮੈਂ ਲੈ ਆਊਂਗਾ, ਪਿਆ ਮੇਰੇ ਕੋਲ।
ਤੇ ਬਾਕੀ ਤਾਂ ਤੁਹਾਡੇ ਤੁਹਾਡੇ ਕੋਲ ਹੀ ਹੈ ਡੈਬਿਟ ਕਾਰਡ, ਕ੍ਰੈਡਿਟ ਕਾਰਡ ਜੋ ਵੀ ਹੈ ਨਾ।
ਹਾਂ ਹਾਂ, ਮੇਰੇ ਕੋਲ ਮੇਰੇ ਕੋਲ ਕੈਸ਼ ਵੀ ਪਿਆ ਹੈਗਾ, ਐਂ ਤਾਂ ਕੋਈ ਨਹੀਂ, ਕੁਛ ਨਹੀਂ ਹੁੰਦਾ, ਕਰ ਲਾਂਗੇ।
ਠੀਕ ਹੈ ਹਰਮਨ, ਫਿਰ ਮੈਂ ਉਡੀਕਦੀ ਹਾਂ ਨਾ।
ਠੀਕ। ਹਾਂ, ਠੀਕ ਠੀਕ ਹੈ।
ਟੈਨਸ਼ਨ ਨਾ ਲਿਓ ਤੁਸੀਂ, ਹੁਣ ਸੌਂ ਜਾਓ, ਠੀਕ ਹੈ? ਮੈਨੂੰ ਵੀ ਤੁਹਾਡੀ ਬਹੁਤ ਟੈਨਸ਼ਨ ਹੈਗੀ।
ਟੈਨਸ਼ਨ ਨਹੀਂ, ਟੈਨਸ਼ਨ ਤਾਂ ਹੁਣ ਹੈਗੀ, ਚਲੋ ਕੋਈ ਨਹੀਂ, ਕਰਦੇ ਹਾਂ ਮੈਨੇਜ ਫਿਰ ਆਪਾਂ, ਹੈਂ।
ਠੀਕ।